ਬੀਤੇ ਦਿਨ Nakodar ਤੋਂ ਖਬਰ ਸਾਹਮਣੇ ਆਈ ਸੀ ਕਿ ਦੋ ਧਿਰਾਂ ਵਿਚਾਲੇ ਹੋਈ ਲੜਾਈ 'ਚ ਬੇਅਦਬੀ ਹੋਈ ਹੈ, ਪਰ ਇਸ ਮਾਮਲੇ ਤੇ ਹੁਣ ਨਵਾਂ ਮੋੜ ਸਾਹਮਣੇ ਆ ਰਿਹਾ ਹੈ। ਪਿੰਡ ਵਾਲਿਆਂ ਵੱਲੋਂ ਹੁਣ ਬੇਅਦਬੀ ਦੀ ਘਟਨਾ ਨੂੰ ਪੂਰੀ ਤਰ੍ਹਾਂ ਨਕਾਰਿਆ ਜਾ ਰਿਹਾ ਹੈ। ਦੋ ਧਿਰਾਂ ਵਿਚਾਲੇ ਕੋਈ ਝਗੜਾ ਹੁੰਦਾ ਹੈ, ਜਿਸ ਦੇ ਵਿੱਚ ਸ਼੍ਰੀ ਸਾਹਿਬ ਦੀ ਬੇਅਦਬੀ ਦੀ ਖਬਰ ਸਾਹਮਣੇ ਆਉਂਦੀ ਹੈ। ਫਿਲਹਾਲ ਦੋਵੇਂ ਧਿਰਾਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਤੇ ਉਹਨਾਂ ਦੀ ਜ਼ੁਬਾਨੀ ਹੀ ਸੁਣੋ ਆਖਿਰ ਮੌਕੇ ਤੇ ਹੋਇਆ ਕੀ ਸੀ।
ਗੱਲਬਾਤ ਭਾਜੀ ਕੁਛ ਨਹੀਂ ਹੋਈ। ਮੈਂ ਆਪਣੇ ਖੂਹ ਤੋਂ ਆ ਰਿਹਾ ਸੀ ਟਰੈਕਟਰ ਲੈ ਕੇ ਖੇਤ ਵੱਲ, ਅਤੇ ਜਦੋਂ ਇੱਥੇ ਪਿੰਡ ਆਇਆ ਤੇ ਰਸਤੇ ਮੂਹਰੇ ਗੇਟ ਮੂਹਰੇ ਦੀ ਲੰਘਣ ਲੱਗਾ, ਗੁਰਸੇਵਕ ਨੇ, ਉਹਦੀ ਮੰਮੀ ਨੇ, ਉਹਦੀਆਂ ਭੈਣਾਂ ਨੇ ਮੈਨੂੰ ਫੜ ਲਿਆ। ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਉਹਨਾਂ ਨੇ। ਮੇਰੇ ਸਿਰ 'ਚ ਵੀ ਆ ਬੇਸਬਾਲ ਮਾਰਿਆ, ਆ ਬਾਂਹ 'ਤੇ ਦਾਤਰ ਮਾਰਿਆ, ਬਾਂਹ ਮੇਰੀ ਵੱਢ ਦਿੱਤੀ। ਮੇਰੀ ਢੂਹੀ 'ਤੇ ਵੀ ਲਾਸ਼ਾਂ ਪਾਈਆਂ। ਦੇਖੋ, ਆਹ ਚੀਜ਼ ਵੀ ਦੇਖੋ ਕਿੱਦਾਂ ਮੇਰੀ ਸਜਾਈ ਪਈ ਹੈ। ਮੈਨੂੰ ਮੈਨੂੰ ਤਾਂ ਬੋਲਣ 'ਚ ਵੀ ਬਹੁਤ ਤੰਗੀ ਆ ਰਹੀ ਹੈ। ਹਾਂਜੀ, ਮੈਂ ਬਹੁਤ ਪਰੇਸ਼ਾਨ ਹਾਂ ਜੀ। ਮੈਂ ਇਹਨੂੰ ਬਹੁਤ ਖਤਰਾ ਇਹਨਾਂ ਦੇ ਕੋਲ। ਮੈਂ ਤਾਂ ਕੱਲ੍ਹ ਨੂੰ ਆਪਣੇ ਖੇਤ ਵੀ ਨਹੀਂ ਜਾ ਸਕਦਾ ਇਸ ਹਿਸਾਬ ਨਾਲ।
ਕੀ ਕੀ ਕਾਰਨ ਕੀ ਹੋਇਆ ਉੱਥੇ?
ਕਾਰਨ ਹੋਇਆ ਜੀ ਥਾਂ ਦਾ ਕਰਕੇ। ਮੈਨੂੰ ਕਹਿੰਦੇ ਤੂੰ ਬਹੁਤ ਘੁੰਮਦਾ ਆ, ਥਾਂ ਅਸੀਂ ਤੈਨੂੰ ਦਿੰਦੇ ਆ, ਐਂ ਕਰ ਦੇਵਾਂਗੇ, ਜਿਉਂ ਕਰ ਦੇਵਾਂਗੇ। ਮੈਂ ਕਿਹਾ ਤੁਸੀਂ ਕਰ ਦਿਓ, ਕੋਈ ਨਹੀਂ ਕੋਈ ਗੱਲ।
ਜਗ੍ਹਾ ਜੁਗਾ ਕਿ ਜਗ੍ਹਾ ਕਿਹਦੀ ਆ ਉਹ?
ਜਗ੍ਹਾ ਆਪਣੀ ਆ ਭਾਜੀ ਉਹ। ਸਾਡੇ ਬਾਪੂ ਹੁਣਾਂ ਨੇ ਬਹੁਤ ਟਾਈਮ ਦੀ ਬਣੀ ਹੋਈ ਹੈ ਜਗ੍ਹਾ, ਉਹ ਸਾਰੇ ਘਰ ਵਰਤਦੇ ਸੀਗੇ।
ਅੱਛਾ।
ਹੁਣ ਅਸੀਂ ਇਹਨੂੰ ਕਿਹਾ, ਸਾਡੇ ਨੂੰ ਕਹਿੰਦਾ ਮੈਂ ਵਰਤਣੀ ਆਈ, ਚੱਲ ਥੋੜ੍ਹਾ ਟਾਈਮ ਲਈ ਦੇ ਦਿੱਤੀ ਇਹਨੂੰ, ਜਦੋਂ ਕਿ ਸੀਜ਼ਨ ਆਹੀ ਤੂੜੀ ਦਾ। ਉਦੋਂ ਬਾਅਦ ਵਿੱਚ ਹੁਣ ਇਹ ਤੋਂ ਚਾਬੀ ਮੰਗੀ ਮਹੀਨਾ ਡੇਢ ਮਹੀਨਾ ਪਹਿਲਾਂ, ਕਹਿੰਦਾ ਕਹਿੰਦਾ ਕਬਜ਼ਾ ਹੀ ਮੇਰਾ ਹੈ, ਹਾਂ ਹੀ ਮੇਰਾ ਤੇ ਮੇਰਾ ਤੁਸੀਂ ਕਹਿੰਦਾ ਕੌਣ ਲੱਗਦੇ ਮੇਰੇ ਬਾਪ ਨੇ ਬਣਿਆ ਫਲਾਨਾ ਢਿਮਕਾਨਾ। ਬਾਕੀ ਸਾਡਾ ਘਰ ਚੌਂ ਪੰਜਾਂ ਘਰਾਂ ਦਾ ਥਾਂ ਬਣਾਇਆ ਆ, ਸਾਂਝਾ ਆ ਸਾਰਿਆਂ ਦਾ, ਤੇ ਅਸੀਂ ਵੀ ਕੋਈ ਗੱਲ ਨਹੀਂ, ਪਰ ਇਹਦਾ ਵਿੱਚ ਕੋਈ ਹੱਕ ਨਹੀਂ।
ਇੱਕ ਵੀਡੀਓ ਵਾਇਰਲ ਹੋਈ ਸੀ ਸਾਡੇ ਪਿੰਡ ਦੀ। ਜਦੋਂ ਮੈਂ ਦੇਖੀ ਤਾਂ ਮੈਂ ਉਹ ਉਸ ਵੇਲੇ ਤੁਰੰਤ ਆਪਣੇ ਪਿੰਡ ਪਹੁੰਚੇ ਹਾਂ ਅਸੀਂ, ਜਿਸ ਵਿੱਚੋਂ ਪਤਾ ਲੱਗਾ ਕਿ ਜਦੋਂ ਹੁਣ ਆ ਕੇ ਮੌਕੇ ਤੇ ਅਸੀਂ ਸਾਰੇ ਪਿੰਡ ਦੇ ਨਾਲ ਗੱਲ ਕਰੀ ਆ, ਸਾਰਾ ਪਿੰਡ ਇੱਥੇ ਇਕੱਠਾ ਹੋਇਆ ਵਾ, ਜਿਹਦੇ ਵਿੱਚ ਇੱਕ ਅ, ਕਿਸੇ ਨੇ ਕਿਹਾ ਕਿ ਉੱਥੇ ਜਾਣੀ ਕਿ ਜਦੋਂ ਲੜਾਈ ਹੋਈ ਆ, ਸ੍ਰੀ ਸਾਹਿਬ ਦੀ ਜਿਹੜੀ ਆ ਉਹ ਬੇਅਦਬੀ ਕੀਤੀ ਗਈ ਆ। ਇਦਾਂ ਦਾ ਜਾਣੀ ਕਿ ਇੱਥੇ ਪਿੰਡ ਦੇ ਵਿੱਚ ਕੁਝ ਨਹੀਂ ਹੋਇਆ, ਲੜਾਈ ਜ਼ਰੂਰ ਹੋਈ ਆ। ਕਿਸੇ ਨੇ ਵੀ ਸ੍ਰੀ ਸਾਹਿਬ ਨੂੰ ਜਾਣੀ ਕਿ ਨਾ ਹੀ ਉਤਾਰਿਆ ਵਾ, ਨਾ ਹੀ ਉਹਨੂੰ ਕਿਸੇ ਨੇ ਉਹਦੀ ਬੇਅਦਬੀ ਕੀਤੀ ਆ। ਇਹ ਜਿਹੜੀ ਖਬਰ ਇਸ ਤਰ੍ਹਾਂ ਦੀ ਜਾਣੀ ਕਿ ਲੋਕਾਂ ਨੂੰ ਭੜਕਾਉਣ ਦੇ ਲਈ ਜਿਹੜੀ ਉਹ ਲਗਾਈ ਗਈ, ਉਹ ਸਰਾਸਰ ਗਲਤ ਆ, ਝੂਠ ਆ। ਇਹ ਜਿਹੜੀ ਜੋ ਜਗ੍ਹਾ ਵਾ, ਜਗ੍ਹਾ ਦੇ ਵਿਵਾਦ ਜ਼ਰੂਰ ਆ, ਇਹ ਦੋਨਾਂ ਪਰਿਵਾਰਾਂ ਦੀ ਸਾਂਝੀ ਆ, ਯਾਨੀ ਕਿ ਜਿਹੜੀ ਇਹ ਜਗ੍ਹਾ ਸਾਂਝੇ ਤੌਰ ਤੇ ਸਾਰੇ ਵਰਤਦੇ ਆ। ਇਹ ਦੋਨੇ ਪਰਿਵਾਰ ਗੁਰਸਿੱਖ ਪਰਿਵਾਰ ਨੇ, ਗੁਰਸਿੱਖ ਨੂੰ ਮੰਨਣ ਵਾਲੇ ਨੇ ਪ੍ਰਮਾਤਮਾ ਨੂੰ। ਇਹਨਾਂ ਨੇ ਕਿਸੇ ਨੇ ਵੀ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ। ਇਹ ਜਿਹੜੀ ਖਬਰ ਹੈ ਝੂਠੀ ਤੇ ਬੇਮੁਰਾਦ ਹੈ, ਜਾਣੀ ਕਿ ਜਿਹੜੀ ਕਿ ਕਹਿੰਦੇ ਆਪਾਂ ਸ੍ਰੀ ਸਾਹਿਬ ਦੀ ਬੇਅਦਬੀ ਹੋਈ ਆ, ਇਦਾਂ ਦੀ ਪਿੰਡ ਵਿੱਚ ਕੋਈ ਗੱਲ ਨਹੀਂ ਹੋਈ। ਸਿਰਫ ਇਹ ਲੜਾਈ ਦਾ ਜ਼ਰੂਰ ਵਿਵਾਦ ਹੈ, ਥਾਂ ਨੂੰ ਲੈ ਕੇ ਵੰਡ ਦਾ ਝਗੜਾ ਵਾ, ਜਿਹੜੀ ਕਿ ਸਾਂਝੀ ਜਗ੍ਹਾ ਕਿਸੇ ਨੇ ਕਬਜ਼ਾ ਕੀਤਾ ਹੋਇਆ, ਦੋਨਾਂ ਤਰ੍ਹਾਂ ਦਾ ਸਮਾਨ ਅੰਦਰ ਪਿਆ ਵਾ। ਜਾਣੀ ਕਿ ਇਹਨੂੰ ਜਿਹੜਾ ਜੋ ਵੀ ਆ ਕਾਨੂੰਨ ਦੇ ਹਿਸਾਬ ਨਾਲ ਜੋ ਵੀ ਜਗ੍ਹਾ ਬਣਦੀ ਜ਼ਰੂਰ ਨੂੰ ਦਿੱਤੀ ਜਾਊਗੀ ਜਾਂ ਦੋਨਾਂ ਪਰਿਵਾਰਾਂ ਨੂੰ ਦਿੱਤੀ ਜਾਊਗੀ। ਇਸ ਤਰ੍ਹਾਂ ਦਾ ਜਾਣੀ ਕਿ ਅ, ਜਿਹੜੀ ਖਬਰ ਆ ਉਹ ਲੋਕ ਉਹ ਇਸ ਉੱਤੇ ਵਿਸ਼ਵਾਸ ਨਾ ਕਰਨ। ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਵੀ ਹੋਈ, ਜਿਹੜੀ ਕਿ ਜਾਣੀ ਕਿ ਜਿਹੜਾ ਇੱਕ ਭੜਕਾਊ ਭਾਸ਼ਣ ਦੇ ਕੇ ਜਾਣੀ ਕਿ ਉਹਨੂੰ ਜਿਹੜਾ ਵਾ ਹੋਰ ਪਾਸੇ ਨੂੰ ਤੂਲ ਦਿੱਤਾ ਜਾਂਦਾ, ਧਾਰਮਿਕ ਅ, ਪਾਸੇ ਨੂੰ, ਉਹ ਜਾਣੀ ਕਿ ਅਸੀਂ ਉਹਦਾ ਖੰਡਨ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪਿੰਡ ਦੇ ਵਿੱਚ ਕੋਈ ਗੱਲ ਨਹੀਂ ਹੋਈ।
ਮਾਮਲਾ ਦੇਖੋ ਜੀ, ਪਹਿਲਾਂ ਪੰਚਾਇਤ ਹੋਈ ਸੀ। ਪੰਚਾਇਤ 'ਚ ਉਹਨੂੰ ਇਹ ਗੱਲ ਕਹੀ ਵੀ ਤੇਰਾ ਥਾਂ ਨਹੀਂ, ਤੇਰਾ ਜਨਮ ਵੀ ਨਹੀਂ ਸੀ ਉਦੋਂ ਦਾ ਜਿਹੜਾ ਤੂੰ ਹੁਣ। ਮੈਂ ਉਹਨੂੰ ਕਿਹਾ ਵੀ ਪੈਂਤੀ ਚਾਲੀ ਸਾਲ ਤੋਂ ਬੁਲਾਇਆ ਆਇਆ ਥਾਂ ਇਹ, ਤੇ ਥਾਂ ਇਹ ਹੈਗਾ ਇਹਨਾਂ ਦਾ, ਉਹਦਾ ਵਿੱਚ ਹਿੱਸਾ ਵੀ ਨਹੀਂ ਹੈਗਾ। ਉੱਥੇ ਮੰਗਵੀਂ ਕੁੰਜੀ ਲੈ ਕੇ ਇਹਨਾਂ ਦੇ ਘਰੋਂ ਫੇਰ ਆਇਆ ਉਹ, ਤੇ ਉਹਨਾਂ ਨੇ ਇੱਥੇ ਫੇਰ ਨਿਆਣੇ ਹੋਰ ਵਿੱਚ ਸੀ, ਖੱਪ ਪਾਉਂਦੇ ਸੀ, ਤੇ ਇਹਨਾਂ ਦਾ ਭਰਾ ਆਇਆ ਵੀ ਇੱਥੇ ਖੱਪ ਨਾ ਪਾਓ, ਤੇ ਉਹਨਾਂ ਨੇ ਮੁਰ ਜਵਾਬ ਦਿੱਤਾ ਮੁੰਡੇ ਨੇ ਵੀ ਤੁਹਾਡਾ ਥਾਂ ਹੀ ਨਹੀਂ। ਇੱਥੋਂ ਗੱਲ ਫੇਰ ਪੰਚਾਇਤ ਇੱਥੋਂ ਹੋਈ ਫੇਰ ਸ਼ੁਰੂ, ਇੱਥੋਂ ਇਹ ਸਾਰੀ ਲੜਾਈ ਦਾ ਮੁੱਦਾ ਬਣ ਗਿਆ। ਇਹ ਕਬਜ਼ਾ ਕੱਲਾ, ਉਹਦਾ ਪੈਸਾ ਵੀ ਨਹੀਂ ਲੱਗਾ। ਇਹ ਪੰਜ ਛੇ ਜਾਣੇ ਆ ਜਿਨ੍ਹਾਂ ਨੇ ਵੱਖਰੇ ਪੈਸੇ ਲਾਏ ਆ। ਇੱਥੇ ਨਾ ਮੀਟਰ ਆ, ਨਾ ਪਾਣੀ ਆ, ਤੇ ਇੱਥੇ ਪਸ਼ੂ ਇੱਥੇ ਕਿੱਥੇ ਬੰਨ੍ਹਦਾ? ਪਸ਼ੂਆਂ ਵਾਲਾ ਥਾਂ ਉਹਦਾ ਉਧਰ ਆ, ਵੱਖਰਾ ਥਾਂ ਲਿਆ ਉਹਨੇ ਪਸ਼ੂਆਂ ਦਾ।
ਪਰ ਜਿਹੜੀ ਵੀਡੀਓ ਆਈ ਹੈਗੀ, ਉਹਦੇ ਵਿੱਚ ਪਸ਼ੂ ਜਿਹੜੇ ਹੈਗੇ ਇੱਥੋਂ ਛੱਡੇ ਜਾ ਰਹੇ ਆ।
ਉਹ ਫੇਰ ਉਦੋਂ ਹੀ ਜਦੋਂ ਕੁੰਜੀ ਆ ਕਿ ਨਹੀਂ ਪੁੱਛੀ ਇਹਨਾਂ ਨੇ ਵੀ ਅਸੀਂ ਸਮਾਨ ਬਣਾਉਣਾ ਇੱਥੇ, ਕੋ ਬਣਾਉਣਾ ਆ, ਉਦੋਂ ਹੀ ਪਸ਼ੂ ਬੰਨੇ ਆ। ਇਹ ਪਸ਼ੂ ਅੱਜ ਕੱਲ੍ਹ ਹੀ ਬੱਧੇ ਆ, ਬਾਹਲਾ ਚਿਰ ਨਹੀਂ ਹੋਇਆ।
ਇਹ ਲੜਾਈ, ਸਾਡਾ ਮੁੰਡਾ ਟਰੈਕਟਰ ਇੱਥੇ ਲੈ ਕੇ ਆਇਆ ਸੀ ਕਿ ਛੱਡਣ ਲਈ, ਤੇ ਇਹ ਤਿੰਨਾਂ ਹੀ ਤੇ ਚਾਰ ਸੀਆਂ, ਚਾਰ ਚੌਥਾ ਪੁੱਤ ਇਹਨਾਂ ਦਾ, ਤੇ ਇਹ ਚਾਰੇ ਹੀ ਇਹਨੂੰ ਪੈ ਗਏ ਨਾ ਦੇਖੋ ਟਰੈਕਟਰ ਸਾਡਾ ਕਿੱਦਾਂ ਤੋੜਿਆ, ਨਾਲੇ ਮੁੰਡੇ ਦੀ ਇੱਥੋਂ ਬਾਂਹ ਵੱਢੀ ਇਹਨੇ ਹੱਥੀਏ ਦੇ ਨਾਲ, ਸਿਰ ਤੇ ਛੱਟਾਂ ਮਾਰੀਆਂ। ਜੇ ਰੌਲੀ ਪੈ ਕੇ ਬੰਦੇ ਨਾ ਆਉਂਦੇ, ਮੁੰਡੇ ਦੇ ਇੰਨੀ ਬੁਰਾ ਹਾਲ ਕਰਨਾ ਸੀਗਾ। ਇਹਨੂੰ ਮੁੰਡਿਆਂ ਨੂੰ ਛਡਾਇਆ ਸਾਰਿਆਂ ਨੇ ਰਲ ਮਿਲ ਕੇ। ਜੋ ਇਹ ਅੰਮ੍ਰਿਤ ਦੀ ਹੈ ਨਾ ਕਹਿੰਦੀ ਆ ਮੇਰੀ ਦਸਤਾਰ ਲਾਈ ਆ, ਮੈਂ ਬੱਤੀ ਸਾਲ ਦਾ ਅੰਮ੍ਰਿਤ ਛਕਿਆ, ਯੂਏ ਦੇ ਵਿੱਚ ਨੌਕਰੀ ਵੀ ਕਰਦਾ, ਇੱਕ ਵਾਰੀ ਭੰਗ ਨਹੀਂ ਕੀਤਾ। ਇਹ ਮੈਨੂੰ ਸਬੂਤ ਦੇਵੇ, ਮੇਰੇ ਬੱਚਿਆਂ ਫਿਰ ਕਿਉਂ ਇਲਜ਼ਾਮ ਲਾਉਂਦੀ ਆ? ਮੈਨੂੰ ਉਹਦਾ ਪੱਕਾ ਸਬੂਤ ਚਾਹੀਦਾ। ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਗੁਰੂ ਦੇ ਦਰ ਲੱਗਾ ਆ, ਆ ਸਾਨੂੰ ਉਹ ਪੂਰਾ ਸਬੂਤ ਦੇਵੇ। ਤਿੰਨ ਵਾਰੀ ਇਹਦੇ ਤੇ ਪੰਚਾਇਤ ਕੀਤੀ ਆ, ਪੰਚਾਇਤ ਵਿੱਚ ਨਹੀਂ ਇਹ ਆਇਆ। ਸਾਰੇ ਪਿੰਡ ਨੂੰ ਪੁੱਛੋ, ਸਾਰੇ ਪਾਸੇ ਨੂੰ ਪੁੱਛੋ, ਇਹ ਇੱਕ ਵਾਰੀ ਨਹੀਂ ਆਇਆ।
ਇਹ ਲੜਾਈ ਕਿਸ ਗੱਲ ਦੀ ਚੱਲਦੀ ਪਈ?
ਲੜਾਈ ਆ, ਸਾਡਾ ਸਾਂਝਾ ਥਾਂ ਆ, ਇੱਕ ਥਾਂ ਅੱਧ ਦੇ ਅਸੀਂ ਮਾਲਕ, ਅੱਧ ਦੇ ਉਹ। ਜਿਹਨੇ ਸਾਨੂੰ ਥਾਂ ਬਣਾਇਆ ਉਹ ਪੰਚਾਇਤੀ ਵੀ ਇਸ ਟਾਈਮ ਮੌਜੂਦ ਵਾ, ਉਹ ਬਾਅਦ ਚ ਇਹਨਾਂ ਤੋਂ ਪੁੱਛ ਲਿਓ। ਫਿਰ ਫਿਰ ਥਾਣੇ ਗਏ, ਥਾਣੇ ਦੋ ਦਿਨ ਦਾ ਜਵਾਬ ਦਿੱਤਾ ਕਿ ਮੈਂ ਪਿੰਡ ਫੈਸਲਾ ਕਰੂੰਗਾ। ਪਿੰਡ ਵੀ ਇਹ ਨਹੀਂ ਸਾਨੂੰ ਸੱਦਿਆ ਬੁਲਾਇਆ, ਤੇ ਸਾਡਾ ਇਹ ਫਸਾਦ ਵੱਧਦਾ ਜਾਂਦਾ ਰਾ। ਇਸ ਦੀ ਪੌਣ ਛਾਣ ਕਰਕੇ ਇਹਦਾ ਨਿਚੋੜ ਜਾਂ ਰਿਜ਼ਲਟ ਨਤੀਜਾ ਕੱਢਿਆ ਜਾਵੇ। ਆ ਬਾਕੀ ਜਿਹਨੇ ਬੁਲਾਉਣਾ ਆ, ਸਾਡੇ ਗਾਹ ਇੱਥੇ ਆਏ ਆ।
ਇਹ ਮਾਮਲਾ ਜੀ, ਇਹ ਸ਼ਾਮਲਾਟ ਸੀਗੀ, ਅਸੀਂ ਉਦੋਂ ਪੰਚਾਇਤ ਵਿੱਚ ਸੀਗੇ। ਇਹਨਾਂ ਨੂੰ ਅਸੀਂ ਬੁਲਾਇਆ ਸੀਗਾ ਕਿ ਤੁਸੀਂ ਆਪਣੀ ਸਾਂਝੀ ਜਗ੍ਹਾ ਕੋਈ ਬਣਾ ਬਣਾ ਲਓ ਤੇ ਤੁਹਾਡੇ ਕਿਤੇ ਕੰਮ ਆਊ। ਇਹ ਇਹ ਹੁਣ ਇੱਕ ਤਾਂ ਰੌਲਾ ਪਾਈ ਜਾਂਦੀ ਵੀ ਸਾਡਾ ਆ, ਪਤਾ ਨਹੀਂ ਉਹਨੇ ਪਸ਼ੂ ਬੰਨੇ ਜਾਂ ਕੀ ਕੀਤਾ, ਰੱਬ ਜਾਣੀ। ਉਹ ਤਾਂ ਹੁਣ ਮੈਂ- ਮੈਂ ਥੋੜਾ ਦੂਰ ਰਹਿਣਾ, ਪਰ ਇਹ ਜਗ੍ਹਾ ਹੈਗੀ ਆ ਇਹਨਾਂ ਦੀ ਸਾਰਿਆਂ ਦੀ ਸਾਂਝੀ, ਇਹਦੇ ਵਿੱਚ ਕਿਸੇ ਦਾ ਇਕੱਲੇ ਦਾ ਕੋਈ ਹੱਕ ਨਹੀਂ ਹੈਗਾ। ਅਸੀਂ ਉਦੋਂ ਪੰਚਾਇਤੀ ਸੀਗੇ, ਅਸੀਂ ਇਹਨਾਂ ਨੂੰ ਬੁਲਵਾਇਆ ਇਹ ਨਹੀਂ ਵੀ ਇਹਨਾਂ ਨੇ ਜ਼ਬਰਦਸਤੀ ਵਿਚਾਰਿਆਂ ਨੇ ਵਲਿਆ। ਅਸੀਂ ਪੰਚਾਇਤ ਨੇ ਇਹਨਾਂ ਨੂੰ ਕਹਿ ਕੇ ਵੀ ਸਮਝ ਵੀ ਚਲੋ ਵੀ ਤੁਹਾਨੂੰ ਵੀ ਕਿਤੇ ਲੋੜ ਆ ਆਪਣੇ, ਕਿਤੇ ਦਿਨ ਸੌ ਬੰਦਾ ਕਰ ਲੈਂਦਾ, ਤੇ ਸਾਂਝੀ ਜਗ੍ਹਾ ਕਿਤੇ ਆਪਣੀ ਬਣਾ ਲਓ।
ਤੇ ਇਹ ਫੇਰ ਕਬਜ਼ਾ ਕਰ ਲਿਆ ਕਿਸੇ ਨੇ?
ਇਹ ਕਬਜ਼ਾ ਇਹਨਾਂ ਦੇ ਇਹਨਾਂ ਦੇ
ਕਬਜ਼ਾ ਕੀਤਾ ਜੀ, ਚਾਬੀ ਮੰਗਣ ਗਏ ਤਾਂ ਫਸਾਦ ਹੋਇਆ।
ਇਹ ਕਹਿੰਦੇ ਵੀ ਸਾਡੇ ਕੋਲ ਚਾਬੀ ਲੈ ਲਈ, ਵੀ ਚੱਲ ਸੀਗੇ ਤਾਂ ਸਗੇ ਹੀ ਆ, ਸਗਾ ਹੀ ਆ, ਭਤੀਜਾ ਹੀ ਲੱਗਦਾ ਮੇਰਾ ਖਿਆਲ ਇਹਨਾਂ ਦਾ। ਉਹ ਉਹਨੇ ਚਾਬੀ ਲੈ ਲਈ ਵੀ ਮੈਨੂੰ ਲੋੜ ਆ ਤੇ ਮੈਨੂੰ ਚਾਬੀ ਦਿਓ। ਉਹ ਲਿਆ ਕੇ ਇੱਥੇ ਪਤਾ ਨਹੀਂ ਪਸ਼ੂ ਬੰਨੇ ਕਿ ਕੀ ਰੱਖਿਆ, ਇਹ ਮੈਂ ਨਹੀਂ।
ਉਹਦੇ ਅਸੀਂ ਪਾਇਆ ਨਹੀਂ ਦੇਖਿਆ। ਹਾਂਜੀ, ਤੇ ਜਿਹੜਾ ਸਾਨੂੰ ਹੈ ਨਾ ਝੂਠਾ ਇਲਜ਼ਾਮ ਲੱਗ ਰਿਹਾ ਆ, ਉਹਦਾ ਉਹ ਦੇਣਦਾਰ ਹੋਊਗਾ। ਜਿਹੜਾ ਸਾਨੂੰ ਸੱਚੇ ਬੰਦਿਆਂ ਨੂੰ, ਗੁਰੂ ਲੜ ਲੱਗਿਆਂ ਨੂੰ ਸਾਨੂੰ ਝੂਠਾ ਕਹੂਗਾ, ਉਹ ਆਪੇ ਹੀ ਆਪਦਾ ਇਨਸਾਫ ਮਹਾਰਾਜ ਉਹਦਾ ਸਾਥ ਦੇਊਗਾ।
ਉਹਦਾ ਸਬੂਤ ਦੇਵੇ, ਤੂੰ ਕਾ ਸਬੂਤ ਦੇਵੇ ਉਹਦਾ।
ਅਸੀਂ ਹੈਗੇ ਸੱਚੇ, ਸਾਨੂੰ ਉਹਦਾ ਸਬੂਤ ਚਾਹੀਦਾ ਵੀ ਉਹ ਜਿਹੜਾ ਗਾਤਰਾ ਆ ਵੀ ਉਹਦੀ ਬੇਆਬਦੀ ਕਹਿਣ ਕੀਤੀ ਆ, ਸਾਨੂੰ ਉਹਦੀ ਵੀਡੀਓ ਚਾਹੀਦੀ ਆ, ਸਾਨੂੰ ਦਿਖਾਈ ਜਾਵੇ ਵੀਡੀਓ।
ਅਸੀਂ ਤਾਂ ਆਪ ਰੋਜ਼ ਪਾਠ ਕਰਨ ਵਾਲੇ ਆ।
ਹਾਂਜੀ, ਤਿੰਨ ਵਾਰੀ ਅਸੀਂ ਦਰਖਾਸਤ ਦੇ ਹਟੇ ਆ ਸ਼ੰਕਰ Nakodar, ਸਾਡੀ ਹਜੇ ਤੱਕ ਸੁਣਵਾਈ ਨਹੀਂ ਹੋਈ।
ਤਿੰਨ ਵਾਰੀ ਪੰਚਾਇਤ ਵੀ ਕੀਤੀ, ਪੰਚਾਇਤ ਚ ਨਹੀਂ ਆਇਆ।
ਕਿਸ ਮਾਮਲੇ ਦੀ ਸ਼ੁ- ਕਿਸ ਮਾਮਲੇ ਦੀ ਜਿਹੜੀ ਤੁਸੀਂ ਦਰਖਾਸਤ ਦਿੱਤੀ ਹੋਈ ਆ?
ਇਹ ਥਾਂ ਦਾ ਕਰਕੇ ਵੀ ਸਾਡਾ ਥਾਂ ਆ, ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ।
ਅੱਛਾ ਜੀ। ਜਿਹੜੀ ਇਹ ਜਗ੍ਹਾ ਹੈਗੀ ਆ, ਇਹ ਤੁਸੀਂ ਕਹਿੰਦੇ ਸਾਡੀ ਹੈਗੀ ਆ, ਇਹਦੇ ਕੋਈ ਕਾਗਜ਼ਾਤ ਤੁਹਾਡੇ ਕੋਲ ਹੈਗੇ ਆ?
ਹਾਂਜੀ ਹਾਂਜੀ। ਨਹੀਂ ਜੀ, ਇਹ ਸਾਨੂੰ ਪੰਚਾਇਤ ਨੇ ਬਣਾਈ ਹੋਈ ਆ, ਹੈਗੀ ਸਾਂਝੀ ਆ।
ਅੱਛਾ ਜੀ।
ਜਿੱਦਾਂ ਗੁਰਦਿਆਲ ਸਿੰਘ, ਉਹ ਤਿੰਨ ਭਰਾ ਆ, ਅੱਧ ਤਿੰਨਾਂ ਦਾ ਆ, ਅੱਧ ਵਿੱਚੋਂ ਹੈਗਾ ਆ ਪਾਲ ਸਿੰਘ, ਸਵਰਨ ਸਿੰਘ ਤੇ ਤੀਸਰਾ ਬੰਦਾ ਅਮਰੀਕ ਸਿੰਘ।
ਅਸੀਂ ਇੱਥੇ ਖੜੇ ਸੀਗੇ, ਅ- ਇੱਥੇ ਇਹ ਵੀ ਖੜੀਆਂ ਸੀਗੀਆਂ ਤੇ ਸਾਡਾ ਰੌਲਾ ਸੀ, ਅਸੀਂ ਇਹਨਾਂ ਨੂੰ ਹਟਾਉਂਦੇ ਜੀ। ਨਾ ਅਸੀਂ ਕੋਈ ਗਾਲ ਇਹਨਾਂ ਨੂੰ ਕੱਢੀ, ਨਾ ਕੋਈ ਧੱਕਾ ਮਾਰਿਆ। ਇਹਨਾਂ ਨੇ ਇੱਦਾਂ ਖੜੀ ਦਾ ਮੇਰਾ ਇੱਥੋਂ ਮੋਹਰੇ ਛੋਟੀ ਕੁੜੀ ਨੇ ਜੰਪਰ ਫੜ ਲਿਆ, ਇੱਥੇ ਤੇ ਸਾਰਾ ਭਾਰ ਦਾ ਪਿੱਛੇ ਉਹ ਦੂਜੀ ਵੱਡੀ ਨੇ ਫੜ ਲਿਆ ਤੇ ਨਾਲੇ ਮੇਰੇ ਘਰੂੰਡ ਮਾਰੇ ਆ। ਸਾਡੀ ਵੀਡੀਓ ਬਣੀ ਆ, ਮੈਂ ਦਿਖਾ ਨਹੀਂ ਸਕਦੀ ਜਿੱਦਾਂ ਦੀ ਇਹਨਾਂ ਨੇ ਮੇਰੀ ਹਾਲਤ ਕੀਤੀ ਇੰਨੀ ਦੁਨੀਆ ਦੇ ਵਿੱਚ।
ਵੀਡੀਓ।
ਵਾਹਿਗੁਰੂ ਨੇ ਤਾਰਾ ਲਊਗਾ ਆਪਣਾ ਤੇ ਇਹ ਉਹਦੇ ਮੋਹਰੇ ਰਸੋਈ ਆ।
ਜਿਹੜੀ ਇਹ ਇਹ ਲੜਾਈ ਝਗੜਾ ਹੋਇਆ ਹੋਇਆ ਕਾਰਨ ਕੀ ਹੋਇਆ ਇਹ?
ਕਾ
ਕਾਨੇ ਦਾ।
ਆ ਸਾਡਾ ਸਾਂਝਾ ਥਾਂ ਆ, ਸਾਰੇ ਘਰਾਂ ਦਾ ਹੀ ਆ, ਤੇ ਪਰ ਇਹ ਕਬਜ਼ਾ ਕਰਦੇ, ਕਹਿੰਦੇ ਸਾਡਾ ਕੱਲਿਆਂ ਦਾ ਆ। ਇਹਦਾ ਕਰਕੇ ਸਾਡੀ ਲੜਾਈ ਹੋਈ ਆ। ਇਹ ਕਹਿੰਦੇ ਅਸੀਂ ਕਬਜ਼ਾ ਨਹੀਂ ਛੱਡਣਾ, ਤਦ ਬੂਹਿਆਂ ਦੇ ਮੂਹਰੇ ਲੰਮੇ ਪੈਂਦੇ, ਅੰਦਰ ਨਹੀਂ ਵੜਨ ਦਿੰਦੇ ਸੀ ਸਾਨੂੰ।
ਜਿਹੜੀ ਵੀਡੀਓ ਦੇ ਵਿੱਚ ਮੱਝਾਂ ਹੈਗੀਆਂ, ਉਹ ਕਿਹਨਾਂ ਦੀਆਂ ਹੈਗੀਆਂ ਜਿਹੜੀਆਂ ਘ- ਘਰੋਂ ਜਿਹੜੀਆਂ ਹੈਗੀਆਂ ਖੋਲੀਆਂ ਗਈਆਂ ਆ?
ਅਸੀਂ ਖੋਲੀਆਂ ਆ ਤੇ ਦੂਜੇ ਘਰ ਜਿਹੜੇ ਸਾਡੇ ਕਬਜ਼ਾ ਕਰਕੇ ਬੈਠੇ ਉਹਨਾਂ ਦੀਆਂ ਮੱਝਾਂ ਆ।
ਅੱਛਾ, ਖੋਲੀਆਂ ਕਾਹਤੋਂ ਸੀਗੀਆਂ ਇਹ?
ਕੱਟੇ ਆ ਮੱਝਾਂ ਤਿੰਨ ਕੱਟੇ ਖੋਲੀਆਂ ਅਸੀਂ ਕਬਜ਼ਾ ਅਸੀਂ ਆਪਣਾ ਸਮਾਨ, ਸਾਡਾ ਵੀ ਸਮਾਨ ਸੀਗਾ ਅੰਦਰ।